ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਅੱਠ ਤੇ ਬੱਚੇ ਵੀ ਉੱਠ ਖੜੇ ਨੇ ਤੇ ਮੈਂ ਵੀ ਹੁਣ ਬਲੌਗ ਐਡਿਟ ਕਰਕੇ ਹਟੀ ਸੀ ਤੇ ਅਪਲੋਡ ਤੇ ਲਾਇਆ ਤੇ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰ ਦਈਏ, ਕਿਉਂਕਿ ਆਪਣੇ ਫੇਰ ਮੀਂਹ ਦਾ ਮਾਹੌਲ ਬਣਿਆ ਪਿਆ। ਸਵੇਰ ਦੀ ਕਿਣਮਿਣ ਜੀ ਹੋ ਰਹੀ ਆ, ਪੂਰੀ ਬੱਦਲਵਾਈ ਹੋਈ ਪਈ ਆ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਮੈਂ ਬਲੌਗ ਬਾਹਰੋਂ ਸ਼ੁਰੂ ਕੀਤਾ। ਦੇਖੋ ਹਰਿਆਲੀ ਕਿੰਨੀ ਸੋਹਣੀ ਲੱਗਦੀ ਆ ਸਵੇਰੇ ਸਵੇਰੇ, ਸਾਰਾ ਆਲਾ ਦੁਆਲਾ ਦੇਖੋ। ਤੁਹਾਨੂੰ ਮੈਂ ਮੀਂਹ ਦਾ ਮਾਹੌਲ ਵੀ ਦਿਖਾਉਣੀ ਆ। ਕਿਣਮਿਣ ਹੋ ਰਹੀ ਹੈਗੀ, ਗਿੱਲਾ ਹੋਇਆ ਪਿਆ ਸਾਰਾ ਵਿਹੜਾ, ਤਿਲਕਣ ਹੋਈ ਪਈ, ਸਾਰਾ ਗਿੱਲਾ ਹੋਇਆ ਪਿਆ। ਆਹ ਦੇਖੋ ਇੱਧਰ ਵੀ ਕਿਣਮਿਣ ਜੀ ਹੋ ਰਹੀ ਹੈ, ਜਾਣੀ ਕਿ ਜ਼ਿਆਦਾ ਨਹੀਂ ਹੈਗਾ ਮੀਂਹ, ਥੋੜਾ ਜਿਹਾ ਹੀ ਆ ਵੀ, ਪਰ ਸਾਰਾ ਗਿੱਲਾ ਹੋਇਆ ਪਿਆ। ਉੱਪਰ ਵੀ ਬੱਦਲਵਾਈ ਹੋਈ ਪਈ ਆ ਪੂਰੀ, ਹਵਾ ਚੱਲਦੀ ਹੈ ਠੰਡੀ ਠੰਡੀ। ਸਵੇਰ ਦਾ ਮੌਸਮ ਬਹੁਤ ਸੋਹਣਾ ਹੋਇਆ ਪਿਆ, ਦੇਖੋ ਠੰਡੀ ਠੰਡੀ ਹਵਾ ਚੱਲ ਰਹੀ ਹੈ। ਲਓ ਜੀ, ਬੱਚਿਆਂ ਦੀ ਲੱਗੀ ਹੋਈ ਸੀ ਕਲਾਸ, ਤਾਂ ਕਰਕੇ ਮੇਰੇ ਤੋਂ ਕੋਈ ਕਲਿੱਪ ਨਹੀਂ ਲਈ ਹੋਈ। ਆਹ ਪਏ ਨੇ ਇਹਨਾਂ ਦੇ ਬੈਗ, ਦੋਨੇ ਜਾਣੇ ਕਲਾਸ ਲਾ ਰਹੇ ਸੀ ਕਿਉਂਕਿ ਦੋ ਫੋਨ ਨੇ ਆਪਣੇ ਘਰੇ, ਦੋਨਾਂ ਤੇ ਇਹਨਾਂ ਦੀ ਕਲਾਸ ਲੱਗੀ ਹੋਈ ਸੀ। ਤੇ ਹੁਣ ਲੱਗਿਆ ਰੋਟੀ ਖਾਣ, ਜੋ ਵੀ ਨੂੰ ਰੋਟੀ ਦੇ ਰਹੀ ਆ। ਸੋਹਮ ਨੂੰ ਤਾਂ ਮੈਂ ਕਲਾਸ ਤੋਂ ਪਹਿਲਾਂ ਹੀ ਦੇਤੀ ਸੀ। ਇੱਧਰ ਮੈਂ ਲਾਈ ਹੋਈ ਮਸ਼ੀਨ ਆ, ਦੇ ਮਸ਼ੀਨ ਦਾ ਸੈਟਅਪ ਚੈੱਕ ਕਰ ਲਓ। ਕੱਪੜਿਆਂ ਦਾ ਢੇਰ ਥੱਲੇ ਪਿਆ, ਬਾਕੀ ਮਸ਼ੀਨ 'ਚ ਪਾਏ ਹੋਏ ਨੇ। ਮੈਂ ਕਿਹਾ ਚਲੋ ਧੋ ਕੇ ਹਨਾ ਅੰਦਰ ਪਿੱਛੇ ਪਾ ਦਾਂਗੇ ਗੈਲਰੀ 'ਚ। ਮੰਮੀ ਵੀ ਨਹਾ ਕੇ ਆ ਗਈ ਤੇ ਮੈਂ ਵੀ ਨਹਾ ਲਈ। ਬੱਚੇ ਹਜੇ ਨਹਾਏ ਨਹੀਂ, ਜਾਣਗੇ ਟਿਊਸ਼ਨ ਤੇ ਜਦੋਂ ਫੇਰ ਨਹਾਉਣਗੇ। ਹੁਣ ਜੋ ਵੀ ਨੂੰ ਥੋੜੀ ਜਿਹੀ ਕਲਾਸ 'ਚ ਹਜੇ ਬ੍ਰੇਕ ਸੀਗੀ, ਤਾਂ ਕਰਕੇ ਉਹਨੂੰ ਰੋਟੀ ਪਾ ਕੇ ਦਿੱਤੀ ਹੈ। ਰਾਤ ਆਪਾਂ ਬਣਾਈ ਸੀ ਧੋਵੀਂ ਮੂੰਗੀ ਦੀ ਦਾਲ ਤੇ ਨਾਲ ਚੌਲ ਬਣਾਏ ਸੀ, ਕਿਉਂਕਿ ਕੱਲ ਕੋਈ ਵਲੌਗ ਨਹੀਂ ਬਣਾਇਆ। ਸੋਹਮ ਦੀ ਲੱਗੀ ਸੀ ਨੌ ਵੱਜ ਕੇ ਚਾਲੀ ਮਿੰਟ ਤੇ ਕਲਾਸ, ਇਹਨੂੰ ਮੈਂ ਪਹਿਲਾਂ ਹੀ ਖਵਾਤੀ ਸੀ ਰੋਟੀ। ਟਾਈਮ ਵੱਜ ਗਏ ਨੇ ਸਵਾ ਦਸ। ਹੁਣ ਮੈਂ ਤੇ ਮੰਮੀ ਲੱਗਿਆ ਰੋਟੀ ਖਾਣ, ਭੁੱਖ ਲੱਗੀ ਪਈ ਹੈ, ਸਵਾ ਦਸ ਹੋ ਗਏ। ਮੈਨੂੰ ਨਹੀਂ ਪਤਾ ਬੱਚੇ ਗੇਮਾਂ ਗੂਮਾਂ ਦਾ।
ਗਾਇਸ, ਮਿਰਚ ਦਾ ਅਚਾਰ ਵੀ ਖਾ ਲਓ।
ਜੋ ਵੀ ਲੱਗਿਆ ਨਾਲ ਮਿਰਚ ਦਾ ਅਚਾਰ ਖਾਣ, ਜਿਹੜਾ ਮੈਂ ਮਿਰਚ ਦਾ ਅਚਾਰ ਪਾਇਆ ਸੀ। ਕੌੜੀਆਂ ਬਹੁਤ ਨੇ ਮਿਰਚਾਂ।
ਕੌੜੀ ਲਾਲ ਮਿਰਚ ਕੌੜੀ ਮਿਰਚਾਂ ਦਾ ਹੈਗੀ।
ਅਸੀਂ ਤੋੜੀਆਂ ਹੋਈਆਂ। ਲਓ ਜੀ, ਮੰਮੀ ਸਬਜ਼ੀ ਦੀ ਤਿਆਰੀ ਕਰਨ ਲੱਗੀ ਹੋਈ ਹੈ। ਮੈਂ ਤੇ ਜੋ ਵੀ ਗਏ ਸੀਗੇ ਬਾਜ਼ਾਰ। ਇਹ ਚ ਕੀ ਆ? ਛਿਲਕੇ ਨੇ। ਤੇ ਮੰਮੀ ਪਿਆਜ਼ ਛਿੱਲਦੀ ਆ ਤੇ ਮਿਰਚਾਂ ਦੀਆਂ ਡੰਡੀਆਂ ਤੋੜਤੀਆਂ। ਤੇ ਬਾਕੀ ਮੈਂ ਲੈ ਕੇ ਆਈ ਸੀ ਬੱਚਿਆਂ ਵਾਸਤੇ ਬਨਾਨਾ ਲੈ ਕੇ ਆਈ ਸੀ, ਕੇਲੇ ਮਤਲਬ, ਠੀਕ ਹੈ ਜੀ। ਤੇ ਮੰਮੀ ਨੇ ਕੀ ਕੀਤਾ, ਮੈਂ ਲੈ ਕੇ ਆਈ ਸੀ ਬਤਾਊਂ, ਅੱਜ ਬਣਾਵਾਂਗੇ ਭੜਥਾ। ਦੇਖੋ ਮੰਮੀ ਨੇ ਨਾ ਛਿੱਲ ਕੇ ਰੱਖ ਤੇ ਫਰਿੱਜ ਦੇ ਵਿੱਚ ਐਂ ਰੱਖ ਤੇ ਵੀ ਕਾਲੇ ਨਾ ਹੋ ਜਾਣ। ਸਾਡੇ ਲਾਈਟ ਗਈ ਹੋਈ ਹੈ, ਲਾਈਟ ਹੈ ਨੀ ਗੀ, ਵਾਰੀ ਵਾਰੀ ਜਾਈ ਜਾਂਦੀ। ਅੱਜ ਮੌਸਮ ਇੰਨਾ ਗੰਦਾ ਹੋਇਆ ਪਿਆ। ਸਵੇਰੇ ਇੰਨਾ ਸੋਹਣਾ ਮੌਸਮ ਸੀਗਾ, ਐਂ ਸੀਗਾ ਵੀ ਹੁਣੀ ਮੀਂਹ ਆਊਗਾ। ਮੰਮੀ ਕਾਲਾ ਕਾਲਾ ਬੱਦਲ ਸੀ ਸਵੇਰੇ ਸਾਢੇ ਸੱਤ ਵਜੇ।
ਆਹ ਦੇਖ ਲਓ ਇਹਨਾਂ ਨੂੰ ਦਿਖਾ ਦੇ ਮੇਰੀ ਟਰੋਫੀ।
ਹਾਂ, ਸੋਹਮ ਨੂੰ ਟਰੋਫੀ ਮਿਲੀ ਸੀ।
ਨਰਸਰੀ ਚ ਸੀ ਪਹਿਲਾਂ ਮੈਂ, ਹੁਣ ਮੈਨੂੰ ਟਰੋਫੀ ਹੈ।
ਹਾਂ, ਨਰਸਰੀ ਚ ਸੀ।
ਅੰਦਰ ਰੱਖ ਕੇ ਉਹ ਭੱਜ।
I N G.
ਤੇ ਮੰਮੀ ਕਹਿੰਦੀ ਹੁਣ ਮੈਂ ਵਿਹਲੀ ਬੈਠੀ ਆ, ਕਹਿੰਦੀ ਸਬਜ਼ੀ ਦੀ ਤਿਆਰੀ ਕਰ ਦਿੰਨੀ ਆ। ਮੈਂ ਮਸ਼ੀਨ ਲਾਈ ਹੋਈ ਸੀ ਅੱਜ, ਸਾਰੇ ਕੱਪੜੇ ਧੋਤੇ ਆ, ਹੁਣ ਮੂੰਹ ਧੋ ਕੇ ਆਈ ਆ, ਸਾਰਾ ਮੂੰਹ ਮਿੱਟੀ ਨਾਲ ਭਰ ਗਿਆ, ਬਾਜ਼ਾਰ ਗਏ ਸੀਗੇ।
ਚਾਦਰ ਰਹਿ ਗਈ ਵਿੱਚ ਤੇਰੀ।
ਚਾਦਰ ਹਜੇ ਵਿੱਚ ਹੀ ਪਈ ਆ ਮਸ਼ੀਨ 'ਚ, ਗੇੜਾ ਆਇਆ ਹੀ ਨਹੀਂ ਪੂਰਾ, ਲਾਈਟ ਹੀ ਭੱਜ ਗਈ। ਤੇ ਮੈਂ ਚੱਪਲਾਂ ਲੈ ਕੇ ਆਈ ਆ, ਮੇਰੀਆਂ ਚੱਪਲਾਂ ਟੁੱਟ ਗਈਆਂ ਸੀ ਅੱਜ, ਅਸੀਂ ਡਿੱਗ ਗਏ ਮੈਂ ਤੇ ਜੋਬਨ ਸਕੂਟਰੀ ਤੋਂ। ਮੰਮੀ ਆ ਮਗਰਲੀ ਉਹਦੇ ਪਹੀ 'ਚ ਚਲੇ ਗਏ, ਗਿੱਲੀ ਸੀ ਪਹੀ ਉਹ, ਮੀਂਹ ਦਾ ਪਾਣੀ ਖੜਾ ਸੀ ਪਿਛਲੀ 'ਚ।
ਕਿਵੇਂ? ਕਿਹੜੀ ਤੇ? ਜਿੱਥੇ ਆਪਾਂ ਗਏ ਸੀ। ਤੁਹਾਨੂੰ ਪਤਾ ਨਹੀਂ ਸੀ ਆਏ ਕਿਵੇਂ ਡਿੱਗ ਗਏ ਨਾ ਮੈਂ।
ਜੋਬਨ ਚਲਾਉਂਦਾ ਸੀ, ਜੋਬਨ ਤੋਂ ਸਕੂਟਰੀ ਬੈਲੈਂਸ ਨਹੀਂ ਹੋਈ, ਜਗ੍ਹਾ ਘੱਟ ਦੀ, ਉਹ ਆਲੇ ਦਾਲੇ ਆਲੇ ਦਾਲੇ ਤੋਂ ਜਗ੍ਹਾ ਹੈਗੀ ਹੈ ਵੀ ਸਕੂਟਰ ਮੋਟਰਸਾਈਕਲ ਸਾਈਕਲ ਵਗੈਰਾ ਲੰਘ ਸਕਦਾ ਹਨਾ, ਵਿਚਕਾਰ ਉਹਦੇ ਉਹ ਜਿਹੜਾ ਘਾਹ ਨਹੀਂ ਹੁੰਦਾ ਖੱਬਲ ਜਿਹਾ ਹੋਇਆ ਹੁੰਦਾ ਹਨਾ,
ਹਾਂ।
ਮੰਮਾ, ਮੰਮਾ,
ਹਾਂ।
ਉਹ ਹੋਇਆ ਹੋਇਆ। ਉਹ ਜੋਬਨ ਤੋਂ ਉਹਨੇ ਇੱਕ ਜਗ੍ਹਾ 'ਚ ਚੱਲੀ ਨਹੀਂ ਸਕੂਟਰੀ, ਉਹ ਘੁੰਮ ਗਈ, ਇਹਨੇ ਉੱਪਰ ਚਾੜਤੀ ਵਿਚਾਲੇ, ਉਹ ਵਿਚਾਲੇ ਉੱਚੀ ਦੀ ਜਗ੍ਹਾ,
ਫੇਰ ਕਿਵੇਂ ਡਿੱਗ ਗਏ?
ਮੰਮਾ, ਇਹਨੂੰ ਸਿੱਧਾ ਕਰੋ।
ਗਿਰ ਗਏ ਦੋਨੇ ਜਾਣੇ। ਬਚ ਗਈ ਸਕੂਟਰੀ ਤਾਂ ਬਚ ਗਈ, ਜੋਬਨ ਵੀ, ਜੋਬਨ ਨੇ ਪੈਰ ਲਾ ਲਏ ਸੀ ਨੀਚੇ, ਸਕੂਟਰੀ ਬਚ ਗਈ। ਤੇ ਮੈਂ ਇਹਦੇ ਸੱਟ ਲੱਗੀ ਮੇਰੇ, ਇੱਕ ਤਾਂ ਨਾ ਲੱਤ ਛਿੱਲੀ ਗਈ ਪੈਰ ਕੋਲੋਂ, ਇੱਕ ਮੇਰੀ ਚੱਪਲ ਟੁੱਟ ਗਈ, ਇੱਕ ਮੇਰਾ ਆਹ ਮੋਢੇ ਤੇ ਲੱਗੀ, ਆਹ ਮੋਢੇ ਤੇ ਲੱਗੀ
ਹਾਏ ਹਾਏ, ਐ ਹਾਲੇ ਕਹਿੰਦਾ ਮੈਂ ਟ੍ਰੇਨ ਆਈਆਂ ਦੇਖ। ਮੈਂ ਮੈਨੂੰ ਚਲਾਉਂਦਾ ਨਹੀਂ, ਆਪਾਂ
ਕਿਹੜੇ ਗੋਡੇ ਤੇ?
ਇੱਧਰਲੇ ਮੋਢੇ ਤੇ,
ਜਾਂਦੇ
ਇੱਧਰ?
ਤੇ ਇੱਕ ਪੈਰ ਤੇ ਲੱਗੀ, ਥੋੜਾ ਜਿਹਾ ਛਿੱਲਿਆ ਗਿਆ, ਹੁਣ ਤਾਂ ਠੀਕ ਆ ਹੁਣ ਤਾਂ।
ਹੋਰ।
ਕਿੱਧਰ ਹੈ?
ਇੱਕ ਮੇਰੀ ਚੱਪਲ ਟੁੱਟ ਗਈ ਆਉਂਦੀ ਹੋਈ, ਫਿਰ ਮੈਂ ਚੱਪਲਾਂ ਦੇ ਪੈਸੇ ਲਾ ਕੇ।
ਆਹ।
ਇਹੋ ਜਿਹਾ ਹੋਇਆ ਅੱਜ ਸਾਡੇ ਨਾਲ, ਸਕੂਟਰੀ ਤੋਂ ਡਿੱਗ ਗਏ ਦੋਨੇ ਜਾਣੇ।
ਕਿਵੇਂ?
ਦਿਖਾਉਣੀ ਆ ਤੁਹਾਨੂੰ ਚੱਪਲਾਂ ਲੈ ਕੇ ਆਈ ਆ। ਹੋਰ ਕੀ ਕਰਦੀ ਫਿਰ, ਬਾਜ਼ਾਰ ਤਾਂ ਮੈਂ ਗਈ ਨਹੀਂ ਹਨਾ, ਇੱਥੇ ਜਿਹੜੀ ਆਪਣੀ ਇੱਕ ਦੁਕਾਨ ਨਹੀਂ ਹੈਗੀ ਆ, ਜਿਹੜੀ ਫਾਟਕਾਂ ਦੀ ਦੁਕਾਨ ਹੈ ਇੱਕ, ਫਿਰ ਮੈਂ
ਦੇਖੋ ਮੰਮੀ, ਮੈਂ ਪਾ ਕੇ ਦੇਖਣਾ।
ਹਾਂ, ਨਵਲੀ ਦੀ।
ਉਹ ਤੋਂ ਹੀ ਲਿਆਈ। ਮੈਂ ਕਿਹਾ ਹੁਣ ਮੈਂ ਟੁੱਟੀ ਹੋਈ ਚੱਪਲ ਨਾਲ ਬਾਜ਼ਾਰ ਕਿੱਥੇ ਜਾਊਂਗੀ, ਲੋਕ ਮੇਰੇ ਕਣੀ ਦੇਖਣ ਵੀ ਇਹ ਲੰਗੜੀ ਕਿਉਂ
ਆ ਮੰਮਾ, ਦੇਖੋ।
ਤੂੰ ਰੌਲਾ ਨਾ ਪਾਇਆ ਕਰ ਵਿੱਚ।
ਤੁਰਦੀ ਹੈ।
ਆ ਦੇਖ ਲਓ।
ਹਾਂ ਦੇਖ ਲਈ ਮੈਂ ਤਾਂ, ਚੱਪਲ ਨਾਲ ਤੁਰਿਆ ਨਾ ਜਾਵੇ, ਟੁੱਟ ਗਈ ਜਦੋਂ ਉਹਦੀ ਬੱਦਰੀ ਜੀ
ਦਿਖਾਇਓ ਇਹਨਾਂ ਨੂੰ।
ਉਹ ਤੁਰਿਆ ਕਿੱਥੇ ਜਾਂਦਾ?
ਟੁੱਟ ਗਈ।
ਨਹੀਂ, ਨਵਲੀ ਵੀ ਜੁੱਤੀ ਵਧੀਆ ਦਿੰਦਾ ਜਾਂਦਾ।
ਮੈਂ
ਉਹ ਕਿਤੇ ਕੇ ਗਿਆ ਚੱਪਲ?
ਫਿਰ ਆਹ ਲਿਆਈ ਸਿੰਪਲ ਜਿਹੀਆਂ ਚੱਪਲਾਂ ਲਿਆਈ, ਇਹ ਵਧੀਆ ਨਹੀਂ ਹੈਗੀਆਂ ਮੰਮੀ ਚੱਪਲਾਂ ਉਹਦੀਆਂ, ਇਹ ਵਧੀਆ ਨਹੀਂ ਹੈਗੀਆਂ ਚੱਪਲਾਂ।
ਹੈਂ?
ਮੈਂ ਤਾਂ ਇੱਕ ਊਂ ਲਿਆਈ ਕੰਮ ਸਾਰਨ ਨੂੰ, ਬਾਜ਼ਾਰ 'ਚ ਚੀਜ਼ ਵਧੀਆ ਮਿਲਦੀ ਆ।
ਕਿੰਨੇ ਦਿੱਤੇ ਸੌ ਦੀ? ਹੋ ਗਏ।
ਮੰਮੀ, ਆ ਦੇਖੋ ਕੀ ਹੋ ਗਿਆ।
ਮੋੜ ਆਵਾਂਗੇ ਫਿਰ।
ਨਾ ਮੋੜ ਕੇ ਕਾਹਦੇ ਵਾਸਤੇ ਫਿਰ ਮੈਂ ਲੈਣ ਕਿਉਂ ਜਾਂਦੀ, ਹੁਣ ਹੈ ਨਹੀਂ ਸੀ ਚੱਪਲ ਕੋਈ ਪਾਉਣ ਨੂੰ। ਆਉਂਦੀ ਹੋਈ ਸਬਜ਼ੀ ਵਾਲੀ ਦੁਕਾਨ ਤੇ ਰੁਕੀ ਤੇ ਫਰੂਟ ਵਾਲੀ ਦੁਕਾਨ ਤੇ ਰੁਕੀ।
ਮੰਮੀ, ਆ ਦੇਖੋ ਕੀ ਹੋ ਗਿਆ। ਮੰਮੀ,
ਚਲੋ ਠੀਕ ਹੈ ਜੀ, ਬਾਕੀ ਲਾਈਟ ਆਈ ਤੋਂ ਕਰਦੇ ਆ ਕੰਮ ਸਟਾਰਟ। ਹੁਣ ਇਹਨਾਂ ਨੂੰ ਚਾਹ ਬਣਾ ਦਾਂ ਮੰਮੀ, ਟਿਊਸ਼ਨ ਦਾ ਟਾਈਮ ਵੀ ਹੋਣ ਵਾਲਾ।
ਚਲੋ ਭਾਈ ਚਲੋ, ਤਿਆਰ ਹੋਵੋ। ਢਾਈ ਵੱਜ ਗਏ, ਚਾਹ ਚੂਹ ਵੀ ਪੀਓਗੇ।
ਮੰਮੀ, ਆ ਦੇਖੋ ਕੀ ਹੋ ਗਿਆ ਨਾ ਤੂੰ।
ਕੁਝ ਨਹੀਂ ਹੋਇਆ ਹੋਇਆ।
ਮੜੇ
ਫਿਰ ਲਾਈਟ ਆਈ ਤਾਂ
ਮੈਂ
ਹੋ ਗਿਆ।
ਹੋਊਗਾ।
ਮੈਡਮ ਨੂੰ ਫੋਨ ਲਾਉਂਦੀ ਆ, ਸਾਰਾ ਕੁਝ ਹੀ ਸੈੱਟ ਹੋ ਜੂ ਵੀ ਸਾਰਾ ਦਿਨ ਫੋਨ ਦੇਖਦੇ ਨੇ।
ਨਾ ਨਾ ਨਾ।
ਕਲਾਸਾਂ ਕਲਾਸਾਂ ਲਾਈਆਂ ਸੀ ਸਾਰੀਆਂ,
ਨਾ, ਅੱਜ ਮੈਂ ਕੋਠੇ ਤੇ ਜਾਣਾ।
ਹਾਂ, ਪਤਾ ਨਹੀਂ ਆ ਗਲਾਸ ਲੈ ਕੇ ਕੀ ਹੋ ਗਿਆ।
ਹੋਰ ਕਲਾਸ ਲਾ ਕੇ ਕੀ ਹੋ ਗਿਆ, ਦੇਖ ਲਓ ਸੁਣ ਲਓ, ਕਲਾਸ ਲਾ ਕੇ ਕਹਿੰਦਾ ਪਤਾ ਨਹੀਂ ਕੀ ਹੋ ਗਿਆ।
ਆ ਦੇਖ ਲਾ ਕੀ ਹੋ ਗਿਆ।
ਕੀ ਹੋ ਗਿਆ?
ਪਤਾ ਨਹੀਂ, ਉੱਪਰ ਹੀ ਹੋ ਗਿਆ ਹੋਣਾ ਯਾਰ।
ਲੈ ਝੂਠਾ,
ਮਾੜੇ ਆ ਤਾਂ ਦਿਖਾ ਦੋ, ਆ ਦੇਖ ਲਓ,
ਦਿਖਾ, ਮਾਰ ਕੇ ਦਿਖਾ।
ਕੀ ਹੋਇਆ?
ਆ ਦੇਖ ਲਓ, ਇੱਧਰ ਨੂੰ ਹੋਇਆ।
ਲੈ
ਨੌ ਖਾਂਦਾ।
ਬੇ ਮਾਸ ਹਿੱਲਿਆ ਗਿਆ।
ਮਾਸ ਛਿੱਲਿਆ ਗਿਆ ਕਹਿੰਦਾ।
ਦੇਖਿਆ ਸੂਰਜ ਗਰਮੀ ਬਹੁਤ।
ਉੱਪਰ ਹੋਇਆ।
ਦੂਰ ਖੜ ਕੇ ਦੱਸਦੇ ਹੁੰਦੇ ਨੇ, ਦੂਰ ਖੜ ਕੇ ਕੈਮਰੇ ਤੋਂ। ਹਾਂ, ਦਿਸਦਾ ਗਾ।
ਉਹ ਦੇਖ ਲਓ ਹੁਣ ਦੀ।
ਹਾਂ, ਸਾਰੇ ਜਾਣੇ ਬਈ YouTube family ਨੂੰ ਸਾਰਿਆਂ ਨੂੰ ਬੇਨਤੀ ਹੈ, ਸੋਮ ਦੀ ਉਂਗਲੀ ਤੇ ਫੂਕ ਮਾਰ ਦਿਓ, ਠੀਕ ਆ? ਫੇਰ ਠੀਕ ਹੋ ਜੂਗੀ।
ਹੈ।
ਜਦੋਂ ਸਾਰਿਆਂ ਨੇ ਤੇਰੀ ਉਂਗਲ ਤੇ ਫੂਕ ਮਾਰਤੀ, ਫੇਰ ਠੀਕ ਹੋ ਜੂਗੀ।
ਹਾਂ, ਦੇਖ ਲਓ ਆਹ ਸਾਰੇ ਜਦੋਂ ਸਾਰੇ ਆਦੇ ਨੇਲ ਕੱਟਣਾ ਨਾ, ਉਦੋਂ ਉਦੋਂ ਸਾਰੇ ਲੋਕ ਨਾ ਪਾਣੀ 'ਚ ਸਿੱਟ ਲੈਂਦੇ ਨੇ ਨੇਲ, ਫਿਰ ਮੱਛੀਆਂ ਮਰ ਜਾਂਦੇ ਨੇ।
ਪਤਾ ਨਹੀਂ ਕੀ ਕਹਿੰਦਾ ਹੁੰਦਾ ਇਹਦਾ, ਸਮਝ ਲੱਗਦੀ ਹੈ ਕੁਛ ਇਹਦੀ। ਦੇਖ ਦੇਖ ਦੇਖ, ਹਜੇ ਉਂਗਲ ਦੁਖਦੀ ਆ, ਭੁੱਖਾ ਕਿਸੇ ਥਾਂ ਦਾ, ਤੈਨੂੰ ਰੋਟੀ ਨਹੀਂ ਮਿਲਦੀ।
ਬਿਸਕੁਟ ਖਾ ਕੇ ਹਟੀ ਆ ਇਹ, ਸਮੋਸਾ ਖਾ ਕੇ ਹਟੀ ਹੈ, ਬਿਸਕੁਟ ਖਾ ਕੇ ਹਟੀ ਹੈ।
ਲਓ ਜੀ, ਸ਼ਾਮ ਦੇ ਵੱਜ ਗਏ ਨੇ ਛੇ ਤੇ ਬੱਚੇ ਆ ਗਏ ਟਿਊਸ਼ਨ ਤੋਂ। ਇੱਧਰ ਮੇਰਾ ਆਟਾ ਵੀ ਗੁੰਨਿਆ ਗਿਆ, ਇੱਧਰ ਬੱਚਿਆਂ ਦਾ ਫਰੂਟ ਪਿਆ ਤੇ ਇੱਧਰ ਮੈਂ ਬਣਾਈ ਆ ਸਬਜ਼ੀ ਭੜਥਾ, ਬੈਂਗਣ ਦਾ ਭੜਥਾ।
ਦੋਵਾਂ ਦਾ ਕਲਾਸ ਜਾਂਦੀ
ਆ ਦੇਖੋ, ਚੈੱਕ ਕਰੋ,
ਨਾਲੇ ਕੰਮ ਬਹੁਤ ਰਹਿੰਦੇ ਨੇ, ਛੇ ਵੱਜ ਗਏ ਫਿਰ ਕੀ।
ਬੈਂਗਣ ਦਾ ਭੜਥਾ ਬਣ ਕੇ ਤਿਆਰ ਆ। ਹੁਣ ਮੈਂ ਬਣਾਉਂਗੀ ਰੋਟੀ। ਛੇ ਵੱਜ ਗਏ, ਬੱਚਿਆਂ ਨੂੰ ਭੁੱਖ ਲੱਗੀ ਹੋਈ ਆ। ਅੱਜ ਮੈਂ ਲੇਟ ਹੋ ਗਈ, ਲੇਟ। ਮੇਰੀ ਮੰਮੀ ਲੈ ਕੇ ਆਈ ਹੈ ਜਵਾਕਾਂ ਨੂੰ ਤੇ ਨਿੱਤ ਨਵੀਆਂ ਸੁਣਾਉਂਦੀ ਆ ਗੱਲਾਂ ਆ ਕੇ। ਹੋਰ ਫਿਰ ਮੰਮੀ ਕਿਵੇਂ ਆ?
ਠੀਕ ਹੈ ਪੁੱਤ, ਔਰ ਮੈਂ ਕੱਪੜੇ ਮੈਂ ਕਿਹਾ ਤਾਂ ਕਰਨਾ ਹੈ।
ਮੰਮੀ ਲੱਗੀ ਆ ਕੱਪੜਿਆਂ ਤੇ ਆਹ ਮਰਨ, ਜਿਹੜੇ ਅੱਜ ਕੱਪੜੇ ਧੋਤੇ ਸੀਗੇ।
ਭਾਂਡੇ ਚੱਕਣੇ ਨੇ ਅਜੇ, ਦੇਖਣੇ ਨੇ, ਸਟੀਲ ਦੇ ਭਾਂਡੇ ਸੈੱਟ ਕਰਨੇ ਨੇ ਅਜੇ।
ਉਹ ਤਾਂ ਹੁਣ ਕੱਲ੍ਹ ਨੂੰ ਹੋਣਗੇ, ਅੱਜ ਤਾਂ ਲੰਘ ਗਿਆ ਟਾਈਮ।
ਚੱਲ ਕੱਲ੍ਹ ਨੂੰ ਕਰ ਲਾਂਗੇ ਫਿਰ।
ਮੈਂ ਸਾਰਾ ਬਾਥਰੂਮ ਵਗੈਰਾ ਧੋਤਾ, ਮਸ਼ੀਨ ਆ ਖੜੀ ਆ ਹਜੇ ਬਾਹਰ ਕੱਢੀ, ਟੱਬ ਵਗੈਰਾ ਆ ਪਿਆ। ਕੀ ਕਰਦਾ ਸੀ? ਛੇੜਖਾਨੀ ਨਹੀਂ ਕੋਈ ਕਰਨੀ ਇਹਦੇ ਨਾਲ। ਸਾਰਾ ਬਾਥਰੂਮ ਕਲੀਨ ਕੀਤਾ ਸੀ ਕੱਪੜੇ ਧੋਣ ਤੋਂ ਬਾਅਦ, ਦੇਖੋ ਸਾਰਾ ਸੁੱਕਾ ਪਿਆ ਆਪਣਾ ਬਾਥਰੂਮ। ਠੀਕ ਹੈ ਜੀ, ਸਾਰਾ ਧੋਤਾ ਸੀਗਾ ਬੁਰਸ਼ ਨਾਲ। ਆ ਬੁਰਸ਼ ਨਾਲ ਧੋਣੀ ਹੁੰਦੀ ਆ ਮੈਂ ਬਾਥਰੂਮ।
ਮੰਮੀ, ਮੈਂ ਨਹੀਂ ਪੰਗੇ ਲੈਂਦਾ।
ਹਾਂਜੀ, ਪੰਗੇ ਨਹੀਂ ਲੈਣੇ ਹੈਗੇ। ਜੋ ਵੀ ਤੂੰ ਆਉਣ ਸਾਰ ਫੋਨ ਚੱਕ ਲਿਆ। ਸ਼ੋਮੀ ਨੋ, ਛੇੜਨਾ ਨਹੀਂ ਕੁਛ ਵੀ।
ਠੀਕ ਹੈ ਮੰਮੀ, ਜਾਓ ਜਾਓ। ਮੈਂ।
ਹੋਰ ਫਿਰ ਕੋਈ ਨਵੀਂ ਤਾਜੀ? ਤੇਰਾ ਜੀ ਲੱਗਿਆ ਹੋਇਆ ਹੁਣ?
ਹਾਂ ਜੀ ਲੱਗਿਆ, ਮੈਂ ਵੀ ਸਹੇਲੀਆਂ ਨੂੰ ਮਿਲ ਕੇ ਆਈ ਹਾਂ ਅੱਜ, ਮੇਰੀ ਭਰਜਾਈ ਨੂੰ ਮਿਲ ਕੇ ਆਈ ਹਾਂ।
ਹਾਂ, ਸਹੇਲੀਆਂ ਕੀ ਕਹਿੰਦੀਆਂ ਫਿਰ? ਸਹੇਲੀਆਂ ਕੀ ਕਹਿੰਦੀਆਂ ਫਿਰ?
ਸਹੇਲੀਆਂ ਨੇ ਕੀ ਕਹਿਣਾ?
ਸੁਣਾਈ ਨਹੀਂ ਕੋਈ ਨਵੀਂ ਤਾਜੀ?
ਨਾ, ਹੋਰ ਤਾਂ ਕੋਈ ਨਹੀਂ ਸੁਣਾਈ।
ਹੂੰ।
ਕਹਿੰਦੀ ਜਿੱਧਰ ਜਿੱਧਰ ਜਾਂਦਾ ਜਾਣ ਦੇ, ਕਹਿੰਦੀ ਖਾਣ ਦੇ ਧੱਕੇ ਮਰਨ ਦੇ, ਕਹਿੰਦੀ ਕਹਿੰਦੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਕਹਿੰਦੀ ਵੀ ਤੇਰੇ ਨਾਲ ਅੱਡ ਹੋ ਗਏ।
ਹੂੰ।
ਮੈਂ ਕਿਹਾ ਹਾਂ, ਮੈਂ ਕਿਹਾ ਮਹੀਨਾ ਹੋ ਗਿਆ ਨਿਕਲੇ ਨੂੰ ਘਰੋਂ, ਮੈਂ ਥਾਣੇ ਦਰਬਾਰੀ ਹੋ ਗਿਆ।
ਹੂੰ।
ਹਮ। ਉਹ ਮੇਰੇ ਸਹੇਲੀਆਂ ਕਹਿੰਦੀ ਜਾਣ ਦੇ, ਤੈਂ ਕੀ ਲੈਣਾ, ਤੂੰ ਆਪਣੀ ਬਹੂ ਕੋਲ ਰਹਿ ਆਰਾਮ ਨਾਲ, ਵਧੀਆ ਰੋਟੀ ਖਾਣੀ ਹੈ।
ਹੂੰ।
ਮੈਂ ਤਾਂ ਸਾਰੀਆਂ ਹੁਣ ਇਹੀ ਕਹਿੰਦੀਆਂ ਨੇ ਮੇਰੀਆਂ ਸਹੇਲੀਆਂ, ਸਾਰੀ ਉਮਰ ਹੋ ਗਈ ਕਹਿੰਦੀ ਇਹਨਾਂ ਨਾਲ ਇਹਨੂੰ ਇਹੋ ਜਿਹਾ ਕੁੱਤਖਾਨਾ ਕਰਦੇ ਨੂੰ।
ਫਿਰ ਮੇਰੀਆਂ ਸਹੇਲੀਆਂ ਕਹਿੰਦੀਆਂ, ਬਸ ਠੀਕ ਆ, ਹੁਣ ਤੂੰ ਆਪਣੀ ਬਹੂ ਕੋਲੇ ਬੈਠੀ ਰਹਿ, ਤੈਨੂੰ ਲੋੜ ਨਹੀਂ ਕਹਿੰਦੀ, ਰੋਟੀ ਮਿਲ ਜਾਣ ਵਧੀਆ, ਇਹ ਤੋਂ ਕਹਿੰਦੀ ਖਾਧੀ ਨਹੀਂ ਜਾਂਦੀ।
ਸਹੀ ਹੈ। ਹੂੰ। ਸਹੀ ਹੈ।
ਹਾਂ,
ਕਰਮਾਂ 'ਚ ਨਹੀਂ ਹੁੰਦੀ ਕਿਸੇ ਕਿਸੇ ਦੇ।
ਕਰਮਾਂ 'ਚ ਨਹੀਂ ਆਇਆ ਕਿਸੇ ਦਾ।
ਤੇਰੇ ਕਰਮਾਂ 'ਚ ਹੈਗੀ ਆ, ਤੂੰ ਖਾਈ ਚੱਲ। ਜੇ ਤੈਂ ਜਾਣਾ ਤੂੰ ਵੀ ਦੱਸ।
ਪਰ ਟਾਮ ਨਾਲ ਖਾਂਦੇ ਆ ਰੋਟੀ।
ਕਿਤੇ ਜਾਣ ਦੀ ਸਲਾਹ ਤਾਂ ਨਹੀਂ ਕਰਕੇ ਆਈ?
ਨਾ ਨਾ, ਮੈਂ ਨਹੀਂ ਜਾਣ ਦੀ ਸਲਾਹ ਕਰਦੀ ਕਿਤੇ। ਮੈਂ ਤਾਂ ਕਹਿੰਦੀ ਚਾਹੇ ਇੱਕ ਨੂੰ ਬਿਠਾਵੇ, ਦੋ ਨੂੰ ਬਿਠਾਵੇ ਸਕੂਟਰਾਂ ਦੇ ਚਾਹੇ ਮੋਟਰਸਾਈਕਲਾਂ ਦੇ, ਚਾਹੇ ਚਾਰ ਚਾਰ ਨੂੰ ਲੱਦ ਕੇ ਲੈ ਕੇ ਜਾਵੇ।
ਹਾਂ, ਆਪਾਂ ਨੂੰ ਕੋਈ ਫਰਕ ਨਹੀਂ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਿਹੜਾ ਕੋਈ ਮਰਜ਼ੀ ਬੈਠੇ, ਜਦੋਂ ਆਪਾਂ ਖਹਿੜਾ ਹੀ ਛੱਡਤਾ ਕਿ ਨਹੀਂ।
ਹਾਂ ਹਾਂ ਹਾਂ।
ਹੁਣ ਤੇਰਾ ਦਿਲ ਲੱਗਿਆ ਹੋਇਆ ਉਰੇ ਜਵਾਕਾਂ ਦੇ ਵਿੱਚ, ਨੂੰਹ ਕੋਲੇ?
ਲਮਾ ਤਾਂ ਪੋਤਿਆਂ 'ਚ ਆਰਾਮ ਨਾਲ ਛਾਲਾਂ ਮਾਰਦੀਆਂ।
ਹਾਂ, ਮੰਮੀ ਤਾਂ ਮੇਰੀ ਢੋਲੇ ਦੀਆਂ ਲਾਉਂਦੀ ਆ।
ਹਾਂ, ਅਸੀਂ ਕਿਉਂ ਕਰੀਏ ਭਲਾ, ਬੱਚੇ ਮੇਰੇ ਮੇਰੇ ਨਾਲ ਰਚੇ ਹੋਏ ਨੇ, ਖੇਡਦੇ ਨੇ।
ਮੰਮੀ ਤੂੰ ਉਧਰ ਵਧੀਆ ਸੀ ਕਿ ਇੱਧਰ ਵਧੀਆ?
ਮੈਂ ਤਾਂ ਇੱਧਰ ਵਧੀਆ ਹੁਣ। ਮੈਨੂੰ ਤਾਂ ਕਹਿ ਕੇ ਐਂ ਵਗ ਜਾਂਦਾ ਸੀ ਵੀ ਮੈਂ ਆਇਆ ਦੋ ਮਿੰਟ 'ਚ ਹੀ। ਮੈਂ ਘਰੇ ਕਹਿ ਲੈਂਦੀ ਸੀ, ਅਛਰੇ ਕਰਾਏ ਤਾਂ ਵੀ ਕਹਿ ਲੈਂਦੀ, ਪਤਾ ਉਹਨਾਂ ਨੂੰ ਵੀ ਸਾਰਾ।
ਹਾਂ। ਹੂੰ। ਹੂੰ।
ਹੈਪੀ ਕਰਾਈਆਂ ਤਾਂ ਆਉਣਾ ਦੋ ਮਿੰਟ। ਜੇ ਮੈਨੂੰ ਕਦੇ ਲੈ ਕੇ ਜਾਂਦਾ ਸੀ ਬਾਜ਼ਾਰ, ਅੱਗ ਲੱਗੀਆਂ ਵਾਂਗੂ ਪੰਜ ਮਿੰਟ 'ਚ ਲਿਆ ਕੇ ਘਰੇ ਸੁੱਟ ਦਿੰਦਾ ਸੀ, ਆ ਫੇਰ ਨਿਕਲ ਜਾਂਦਾ ਸੀ, ਕਿਉਂਕਿ ਇਹਨੇ ਬਾਹਰ ਗੱਲਾਂ ਮਾਰਨੀਆਂ ਹੁੰਦੀਆਂ ਸੀਆਂ। ਮੇਰੇ ਅੰਦਰ ਤਾਂ ਇਹਨੂੰ ਕੋਈ ਦੋਸਤ ਨਹੀਂ ਸੀ ਮਿਲਦਾ, ਕੋਈ ਕੁਛ ਨਹੀਂ ਸੀ ਮਿਲਦਾ।
ਹੂੰ।
ਅੱਜ ਮੈਨੂੰ ਸਾਰੀਆਂ ਕਹਿੰਦੀਆਂ ਨੇ, ਕਹਿੰਦੀ ਵਧੀਆ ਤੂੰ ਬਹੂ ਕੋਲੇ ਬੈਠੀ, ਆਰਾਮ ਨਾਲ ਰੋਟੀ ਖਾਣੀ ਇੱਜ਼ਤ ਦੀ ਆਪਦੀ।
ਹੂੰ। ਉਹੀ ਤਾਂ ਗੱਲ ਆ।
ਇਹਨੂੰ ਫਿਰਨ ਦੇ ਕਹਿੰਦੀ ਓਏ।
ਤੇਰੇ ਦੇਖ ਆ, ਦੇਖ ਲੋ ਫੱਟੀ ਲਾ ਕੇ ਆ, ਦੇਖ ਲੋ ਕਿੱਥੇ। ਨਾ ਤੇਰੇ ਮੂੰਹ ਨੂੰ ਕੀ ਲੱਗ ਗਿਆ
ਇਹ ਪਤਾ ਨਹੀਂ ਕੀ ਲਾਇਆ।
ਹੈ?
ਨਾ, ਮੈਂ ਤਾਂ ਮੈਂ ਤਾਂ ਸਾਫ਼ ਕਰੀ, ਮੈਂ ਤਾਂ ਸਾਫ਼ ਕਰਦਾ।
ਮੂੰਹ ਤਾਂ ਤੇਰਾ ਸਾਫ਼ ਆ, ਚਿੱਟੀ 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 ਦਾ ਤੂੰ ਪਈ ਆ।
ਮੇਰੇ ਹਾਲ ਉੱਠਿਆ ਸੀ ਅੱਜ ਜਾਣ ਦਾ, ਮੈਂ ਕਿਹਾ ਚੱਲ ਸਹੇਲੀਆਂ ਨੂੰ ਮਿਲਿਆ ਵਾਂ, ਤਾਂ ਕਰਕੇ ਮੈਂ ਗਈ ਸੀ।
ਹਾਂ।
ਫਿਰ ਮੈਨੂੰ ਸਾਰਿਆਂ ਨੇ ਇਹੀ ਰਾਏ ਦਿੱਤੀ, ਇਹਨੇ ਮਾੜਾ ਨਹੀਂ ਕਰਨਾ
ਹੂੰ। ਮੇਰੀ ਮੰਮੀ ਤਾਂ ਅੱਜ ਘੁੰਮ ਫਿਰ ਕੇ ਆਈ ਆ, ਸਹੇਲੀਆਂ ਨੂੰ ਮਿਲ ਕੇ ਆਈ ਆ, ਦੁੱਖ ਸੁੱਖ ਸਾਂਝਾ ਕਰਕੇ ਆਈ ਆ।
ਕਰਕੇ ਆਈ। ਮੇਰੇ ਹਾਲ ਉੱਠਿਆ ਅੱਜ, ਮਹੀਨਾ ਹੋ ਗਿਆ ਸੀ ਗੋਲਾ ਬਣੇ ਨੂੰ।
ਗੋਲਾ ਬਣਾ ਪਿਆ ਦੀ ਮੇਰੀ ਮੰਮੀ ਕਹਿੰਦੀ।
ਭਰਜਾਈ ਕੋਲੇ ਗਈ ਸੀ, ਮੈਂ ਆਪਦੀ ਕੋਲੇ
ਹਾਏ, ਆ ਨਿੱਕਾ ਜਿਹਾ ਦੇਖ ਲੈ ਕਿੰਨੀ ਫੜ।
ਬੇ ਟਿੰਡਿਆ।
ਚੱਲ ਓਏ, ਚੱਲ ਚੱਲ, ਤੇਰਾ ਚੰਗਾ ਹੱਥ ਪਹੁੰਚਣ ਲੱਗਿਆ ਟੂਟੀ ਤੱਕ ਹੈ।
ਟੂਟੀ ਤੇ ਨਹੀਂ ਆ, ਦੇਖ ਲੈ ਪੱਟੀ ਜੀ ਰੱਖਦਾ
ਸੋਹਮ ਨਾ ਪਹਿਲਾਂ ਥੱਲੇ ਸਰਾਣਾ ਲਾ ਕੇ ਧਰਤੀ ਦੇ ਸਰਾਣੇ ਦੋ ਦੋ ਤਿੰਨ ਤਿੰਨ ਸਰਾਣੇ ਲਾ ਕੇ, ਜਦੋਂ ਇਹਨੂੰ ਸੁੱਚਾ ਲਾਉਣ ਦਾ ਇੰਨਾ ਸ਼ੌਂਕ ਚੜਿਆ ਤੇ ਜਦੋਂ ਇਹ ਛੋਟਾ ਜਿਹਾ ਹੁੰਦਾ ਸੀ, ਉਹ ਇੰਨੀਆਂ ਬਿਜਲੀ ਵਾਲੀਆਂ ਸੁੱਚਾਂ ਦੱਬਿਆ ਕਰੇ, ਸਰਾਣੇ ਲਾ ਲਾ ਚੜਿਆ ਕਰੇ ਉੱਤੇ।
ਆ ਦੇ ਲਾ, ਉਹ ਬਾਥਰੂਮ ਚ ਕੱਢ ਲਿਆ ਆਪਣੀ।
ਫਿਰ ਹੌਲੀ ਹੌਲੀ ਇਹਦਾ ਹੱਥ ਜਾਣ ਲੱਗ ਗਿਆ ਸੀ। ਇੰਨਾ ਹਾਸਿਆ ਕਰੀ ਵੀ ਹਾਏ ਸੋਹਮ ਦਾ ਤਾਂ ਹੱਥ ਜਾਣ ਲੱਗ ਗਿਆ ਸੁੱਚਾਂ ਤੱਕ। ਫਿਰ ਇਹ ਆਪ ਹੀ ਹਟ ਗਿਆ ਲਾਉਣੋਂ। ਛੋਟੇ ਬੱਚਿਆਂ ਨੂੰ ਹੁੰਦਾ ਹੀ ਆ ਪਹਿਲਾਂ ਪਹਿਲਾਂ ਪੌੜੀ ਚੜਨ ਦਾ ਹੁੰਦਾ ਇਹਨਾਂ ਨੂੰ ਚੌ ਚੜਿਆ ਹੁੰਦਾ, ਸੁੱਚਾਂ ਲਾਉਣ ਦਾ ਚੌ ਚੜਿਆ ਹੁੰਦਾ।
ਹਾਂ, ਇਹ ਤਾਂ
ਹੁਣ ਇਹ ਵੱਡਾ ਹੋ ਗਿਆ, ਹੁਣ ਕੋਈ ਸ਼ਰਾਰਤ ਨਹੀਂ ਕਰਦਾ। ਹਨਾ ਹਨਾ ਲੱਡੂ, ਮੰਮਾ ਦੀ ਜਾਨ ਆ ਕਿ ਪਾਪਾ ਦੀ?
ਮੰਮਾ ਦੀ, ਪਾਪਾ ਦੀ, ਦਾਦੀ ਦੀ, ਮੋਦੀ।
ਵੀਰਾ ਦੀ, ਸਾਰਿਆਂ ਦੀ ਜਾਨ ਆ, ਇੱਕ ਨੂੰ ਨਹੀਂ ਕਹਿੰਦਾ ਹੈਗਾ।
ਵੀਰੇ ਦੀ, ਸਾਰਿਆਂ ਦੀ ਜਾਨ ਹੈ।
ਇੱਕ ਤਾਂ ਟਿਊਸ਼ਨ ਵਾਲੀ ਦੀ।
ਦੀਦੀ ਦੀ ਵੀ ਜਾਨ ਆ।
ਹਾਂ, ਦੀਦੀ ਵੀ।
ਹਾਂ ਬਈ, ਟਿਊਸ਼ਨ ਵਾਲੀ ਦੀਦੀ ਦੀ ਵੀ ਜਾਨ ਆ।
ਉਹ ਤਾਂ ਗੁੱਸਾ ਕਰਦੀ ਐ, ਉਹ ਇੰਨਾ ਗੁੱਸਾ ਕਰਦੀ ਐ ਵੀ ਮੈਨੂੰ ਭੌਂਕਦੀ ਵੀ ਆ ਉਹ।
ਸ਼ੋਮੀ ਗੁੱਸਾ ਕਰਦੀ ਆ ਦੀਦੀ ਤੈਨੂੰ?
ਹਾਂ।
ਕੋਈ ਨਾ, ਮੈਂ ਦੀਦੀ ਨੂੰ ਦੱਸ ਦੂੰਗੀ ਫੋਨ ਲਾ ਕੇ।
ਅੱਜ ਕੱਲ੍ਹ ਮੈਨੂੰ ਗੁੱਸਾ ਕਰ।
ਟੁਕ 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 ਸਾਊਂਡ।
ਚਲੋ ਜੀ, ਆਪਾਂ ਹੁਣ ਬਣਾ ਲਈਏ ਰੋਟੀ, ਬੱਚਿਆਂ ਨੂੰ ਭੁੱਖ ਲੱਗੀ ਹੋਈ ਆ।
ਬਣਾ ਲਾ ਪੁੱਤ ਨਾ ਰੋਟੀ ਖਾਣੀ। ਆਪੇ ਕੱਲ ਨੂੰ ਆ ਸੈੱਟ ਕਰ ਲਾਂਗੇ।
ਹਾਂ, ਆਪਾਂ ਕੱਲ ਨੂੰ ਸਮਾਰ ਲਾਂਗੇ, ਅਲਮਾਰੀ ਸਮਾਰਨੀ ਆ ਕਮਰੇ ਦੀ, ਕੱਲ ਨੂੰ ਕਰਾਂਗੇ। ਹੁਣ ਬੱਚਿਆਂ ਨੇ ਕਰਨ ਨਹੀਂ ਦੇਣਾ, ਨਹੀਂ ਤਾਂ ਹੁਣ ਕਰ ਲੈਂਦੇ ਇਹਨਾਂ ਨੇ, ਫਿਰ ਸਮਾਨ ਚੱਕ ਚੱਕ ਭੱਜਣਾ ਵਿੱਚੋਂ, ਕੋਈ ਫਾਇਦਾ ਨਹੀਂ।
ਹੋਰ ਇਹ ਟਿਕਦੇ ਨੇ,
ਫਿਰ ਅਸੀਂ ਇਕੱਲੀਆਂ ਹੀ ਕਰਾਂਗੇ, ਇਹਨਾਂ ਨੂੰ ਟਿਊਸ਼ਨ ਭੇਜ ਕੇ ਕਰਾਂਗੇ, ਹਨਾ? ਨਹੀਂ, ਜਦੋਂ ਇਹਨਾਂ ਦੀ ਕਲਾਸਾਂ ਲੱਗੀਆਂ ਹੋਣਗੀਆਂ ਉਦੋਂ ਕਰਾਂਗੇ, ਫਿਰ ਇਹ ਟਿੱਕੇ ਬੈਠੇ ਹੁੰਦੇ ਨੇ, ਥੱਪੜ ਪੈਣਗੇ।
ਉਦੋਂ ਕਰ ਲਾਂਗੇ। ਚੱਲ ਉਹ ਤਾਂ ਜਦ ਮਰਜ਼ੀ ਆਪਣਾ। ਕੀ ਕਹਿੰਦਾ ਗੁਰਬਾਣੀ ਲਾ ਦਿੰਦਾ ਪੁੱਤ ਉਹਨੂੰ ਕਹਿ
ਲਓ ਗਾਇਜ਼, ਰੋਟੀ ਖਾ ਲਓ। ਮੈਂ ਤੇ ਮੰਮੀ ਲੱਗਿਆ ਰੋਟੀ ਖਾਣ ਭੜਥੇ ਨਾਲ, ਬੈਂਗਣ ਦਾ ਭੜਥਾ।
ਸੋਮ ਵੀ ਸਾਡਾ ਖਾਂਦਾ
ਸੋਹਮ ਲੱਗਿਆ ਹੋਇਆ ਸਿੰਪਲ ਰੋਟੀ ਰੋਲ ਬਣਾ ਕੇ, ਕਹਿੰਦਾ ਮੰਮਾ ਫਿੱਕੀ ਰੋਟੀ ਦਾ ਰੋਲ ਬਣਾ ਕੇ ਦੇ ਦਿਓ ਇਹਨੂੰ। ਮੈਂ ਦਾਲ ਨਾਲ ਤਾਂ ਵੈਸੇ ਖਵਾਤੀ ਰੋਟੀ, ਕੱਲ੍ਹ ਵਾਲੀ ਦਾਲ ਪਈ ਸੀ, ਉਹ 'ਚ ਮਲਾਈ ਪਾ ਕੇ ਖਵਾਤੀ।
ਨਹੀਂ। ਵਧੀਆ
ਜੋ ਵੀ ਨੇ ਖਾ ਲਈ, ਜੋ ਵੀ ਦੇਖਣ ਲੱਗਿਆ ਹੋਇਆ ਟੀਵੀ ਉੱਥੇ ਆ ਦੀਵਾਨ ਬੈੱਡ ਤੇ, ਤੇ ਮੈਂ ਵੀ ਲੱਗੀ ਆ ਰੋਟੀ ਖਾਣ। ਮੈਂ ਦੋ ਰੋਟੀਆਂ ਲੈ ਕੇ ਆਈ। ਹਾਂਜੀ, ਕਿੱਦਾਂ?
ਵਧੀਆ
ਵਧੀਆ। ਉਹਨੂੰ ਘੱਟ ਕਰਕੇ ਦੇਖ ਲਿਆ ਕਰ, ਮੈਨੂੰ ਲੱਗਦਾ ਤੇਰੇ ਕੰਨ ਸਾਫ਼ ਕਰਾਉਣ ਵਾਲੇ ਨੇ।
ਲੱਗਦਾ
ਸਾਫ਼ ਨਹੀਂ ਕੀਤੇ।
ਯਾਰ, ਸਾਫ ਨਹੀਂ ਕੀਤਾ।
ਸੋ ਗਾਇਸ, ਹੁਣ ਹੋ ਗਿਆ ਰਾਤ ਦਾ ਟਾਈਮ, ਰਾਤ ਦੇ ਵੱਜ ਗਏ ਸਵਾ ਨੌ।
ਟਾਈਮ ਪਤਾ ਨਹੀਂ।
ਸਾ- ਮੰਮ- ਮੈਂ ਚੈੱਕ ਕਰ ਲਿਆ ਸੀ ਪਹਿਲੀ। ਮੰਮਾ ਲੱਗੇ ਨੇ ਦੁੱਧ ਪੀਣ, ਦਾਦੀ ਮੰਜੇ ਤੇ ਪੈ ਗਏ,
ਦਾਦੀ ਆਈਫੋਨ ਚਲਾਉਂਦੀ ਆ।
ਸੋਹਮ ਲੱਗਿਆ ਦੁੱਧ ਪੀਣ।
ਨਾ ਵੀ ਆਈਫੋਨ ਤੇ ਦਾਦੇ ਕੰਜਰ ਨੇ ਲੈ ਕੇ ਦਿੱਤਾ ਹੋਇਆ ਆਈਫੋਨ।
ਦਾਦੇ ਨੂੰ ਰੋਜ਼ ਲੱਗ ਜਾਂਦੇ ਗਾਲਾਂ ਕੱਢਣ।
ਹਾਂ, ਲੈਣਾ ਲੱਛਣਾ ਲੋਕਾਂ ਨੂੰ ਤਾਂ ਆਈਸਕ੍ਰੀਮਾਂ ਖਿਲਾਉਂਦਾ ਫਿਰਦਾ, ਇੱਥੇ ਆਈਫੋਨ ਵੀ ਨਹੀਂ ਚੱਲ ਹੁੰਦਾ ਕੰਜਰ ਤੋਂ। ਫੇਸਬੁੱਕ ਕਾਹਨੂੰ ਦੇਖਦਾ ਫਿਰ?
ਨਹੀਂ, ਮੇਰੀ ਗੱਲ ਤਾਂ ਸੁਣ ਮੰਮੀ, ਉਹ ਤਾਂ ਅਗਲਾ ਆਪਾਂ ਨੂੰ ਮਾੜਾ ਕਹਿੰਦਾ, ਫਿਰ ਹੁਣ ਫਰੈਂਡ ਰਿਕੁਐਸਟਾਂ ਭੇਜਦਾ ਫੇਸਬੁੱਕ ਤੇ।
ਹਾਂ ਹਾਂ ਹਾਂ, ਮਤ ਨਹੀਂ ਫਰੈਂਡ ਨੂੰ ਲਿ- ਪ- ਪ- ਲਿਖਣੀ ਨਹੀਂ ਆਉਂਦੀ ਅੰਗਰੇਜ਼ੀ ਵੀ ਕਿਵੇਂ ਬੋਲੀ ਦਾ ਧੀ ਭੈਣ ਨੂੰ।
ਉਹ ਫਰੈਂਡ ਰਿਕੁਐਸਟ ਹੀ ਆਉਂਦੀ ਹੁੰਦੀ ਆ।
ਉਹ ਫਰੈਂਡ ਰਿਕੁਐਸਟ ਐਂ ਆਉਂਦੀ ਹੁੰਦੀ ਆ। ਹੁਣ ਦਾਦ ਉਹਨੂੰ ਕਿੱਥੋਂ ਦੀ ਇੰਗਲਿਸ਼ ਆ ਗਈ?
ਹਾਂ
ਕਹਿੰਦੀ
ਸੱਤਵੀਂ ਪਾਸ ਆ ਉਹ, ਕਹਿੰਦੀ ਉਹਨੂੰ ਇੰਗਲਿਸ਼ ਲਿਖਣੀ ਆ ਗਈ।
ਆਹੋ ਨਹੀਂ।
ਨਹੀਂ, ਉਹ ਫਰੈਂਡ ਰਿਕੁਐਸਟ ਤੇ ਤਾਂ ਉਹੀ ਆਈ, ਉਹਨੂੰ ਨਾ ਹੀ ਉਹਦਾ ਫਰੈਂਡ ਰਿਕੁਐਸਟ ਆ।
ਅੱਛਾ, ਫੇਰ ਠੀਕ ਹੈ।
ਕਹਿੰਦੀ ਦਾਦਾ, ਕਹਿੰਦੀ ਕਹਿੰਦੀ ਨੂੰਹ ਧੀ ਨੂੰ ਕਿਵੇਂ ਭੇਜਣੀ ਆ, ਕਹਿੰਦੀ ਐ ਨਹੀਂ ਪਤਾ ਦਾਦੀ ਤਾਂ ਮਗਰ ਪਈ।
ਹਾਂ, ਪਵੇ ਨਾ ਫਿਰ ਫਿਰ ਸਾਡੇ ਕਾਹਨੂੰ ਦੇਖਦਾ? ਨਾਲ ਤਾਂ ਮੱਚਦਾ ਸਾਡੇ ਤੇ, ਨਾਲ ਸਰਦਾ ਨਹੀਂ ਹਰਾਮਜ਼ਾਦੇ ਨੂੰ ਦੇਖੇ ਵਗੈਰਾ।
ਨਹੀਂ, ਨਾਲੇ ਤਾਂ ਦੇਖਣਾ, ਨਾਲੇ ਨਾਲੇ ਦੇਖਣਾ ਸਾਰਾ ਕੁਛ ਆ, ਬਿੜਕਾਂ ਵੀ ਰੱਖਣੀਆਂ ਨੇ ਨਾਲੇ ਵੀ ਫਰੈਂਡ ਰਿਕੁਐਸਟ ਤਾਂ ਬੰਦਾ ਤਾਂ ਭੇਜੇ ਵੀ ਹਾਂ ਭਾਈ ਤੂੰ ਸਾਨੂੰ ਚੰਗਾ ਸਮਝਦਾ ਹਨਾ, ਤੂੰ ਤਾਂ ਸਾਨੂੰ ਦੇਖ ਹੀ ਨਾ ਕਿਤੋਂ ਵੀ।
ਹਾਂ ਹਾਂ, ਅਸੀਂ ਤਾਂ ਮਾੜੇ ਆ।
ਨਾਲੇ ਤਾਂ ਦੇਖਣਾ ਸਾਰੇ ਕਿਤੇ, ਰਾਖੀ ਵੀ ਰੱਖਣੀ ਆ, ਬਿੜਕਾਂ ਵੀ ਲੈਣੀਆਂ ਨੇ। ਅਸੀਂ ਕਿਹੜਾ ਕੁਛ ਗਲਤ ਬਣਾਉਣੇ ਆ? ਨਾ ਸਾਨੂੰ ਇਹੋ ਜਿਹੀ ਸਿੱਖਿਆ ਕਿਸੇ ਨੇ ਦਿੱਤੀ ਆ, ਨਾ ਸਾਨੂੰ ਲੋੜ ਆ ਬਣਾਉਣ ਦੀ।
ਦਿੱਤੀ ਆ, ਕਿਉਂ ਬਣਾਈ ਗਲਤ ਸੀ?
ਆ ਅਸੀਂ ਤਾਂ ਜਿਵੇਂ ਪਹਿਲਾਂ ਬਣਾਉਂਦੇ ਸੀ ਉਵੇਂ ਹੁਣ ਬਣਾਉਣੇ ਆ।
ਨਹੀਂ ਫਿਰ ਦੇਖੀ ਨਾ ਨਾ ਭੇਜੇ ਕਿਸੇ
ਹਾਂ, ਨਾ ਨਾ ਸਾਡੇ ਬਲੌਗਾਂ ਦੇ ਵਿੱਚ ਪਹਿਲਾਂ ਕੁਛ ਗਲਤ ਸੀ, ਨਾ ਇੰਸਟਾਗ੍ਰਾਮ ਤੇ ਕੁਛ ਗਲਤ ਸੀ, ਨਾ ਹੁਣ ਗਲਤ ਆ।
ਨਾ ਬਣਦੇ ਨੇ
ਮਹੀਨਾ ਹੋ ਗਿਆ, ਹੁਣ ਵੀ ਤਾਂ ਬਲੌਗ ਬਣਦੇ ਨੇ, ਹੁਣ ਵੀ ਇੰਸਟਾਗ੍ਰਾਮ ਤੇ ਵੀਡੀਓ ਪੈਂਦੀਆਂ ਨੇ। ਕਦੇ ਵੀ ਨਹੀਂ ਅਸੀਂ, ਨਾ ਸਾਨੂੰ ਇਹੋ ਜਿਹਾ ਗੰਦ ਪਾਉਣ ਦੀ ਲੋੜ ਆ, ਨਾ ਅਸੀਂ ਪਾਈਏ।
ਨਾ ਸਿੱਖਿਆ ਦਿੱਤੀ ਹੈ ਕਿਸੇ ਨੇ, ਇਹਨੂੰ ਵੱਡਣ ਦਿੱਤੀ।
ਉਹੀ ਤਾਂ ਗੱਲ ਆ, ਜਿਹਨੇ ਗੰਦ ਬੋਲਣਾ ਬੋਲੀ ਜਾਵੇ।
ਨਾਲੇ ਫਿਰ ਫਰੈਂਡ ਰਿਕੁਐਸਟਾਂ ਭੇਜਣੀਆਂ ਨੇ, ਕਿਹੜੇ ਮੂੰਹ ਨਾਲ ਭੇਜਦੇ ਹੋ ਆਪਾਂ? ਨਾਲੇ ਦੇਖਣਾ ਸਾਰੇ ਕਿਤੇ ਵਿੜਕਾਂ ਵੀ ਲੈਣੀਆਂ ਨੇ ਵੀ ਦੇਖਾਂ ਕੀ ਕਰਦੀਆਂ ਨੇ।
ਹਾਂ ਹਾਂ, ਨਹੀਂ ਸਰਦਾ ਵੀ ਨਹੀਂ ਫਿਰ।
ਅਸੀਂ ਤਾਂ ਘਰੋਂ ਅਸੀਂ ਤਾਂ ਘਰੋਂ ਬਾਹਰ ਨਹੀਂ ਹੁੰਦੇ ਬਈ, ਅੰਦਰ ਰਹਿੰਦੇ ਹਾਂ ਅਸੀਂ ਤਾਂ।
ਹਾਂ, ਨਹੀਂ ਸਰਦਾ ਵੀ ਨਹੀਂ।
ਸਾਨੂੰ ਤਾਂ ਕੋਈ ਹਾਂ, ਸਾਨੂੰ ਤਾਂ ਕੋਈ ਕੰਮ ਹੀ ਨਹੀਂ ਹੈਗਾ ਬਾਹਰ। ਕੀ ਕਹਿਣਾ, ਦਾਲ ਸਬਜ਼ੀ ਤੇ ਫਰੂਟ ਵਗੈਰਾ ਜ਼ਰੂਰ ਲਿਆਉਣਾ ਪੈਂਦਾ ਬੱਚਿਆਂ ਦਾ। ਨਹੀਂ ਮੈਂ ਤਾਂ ਮੰਮੀ ਜਾਂਦੀ ਆ ਬੱਚਿਆਂ ਨੂੰ ਛੱਡਣ ਵੀ ਮੰਮੀ ਜਾਂਦੀ ਆ, ਲੈਣ ਵੀ ਮੰਮੀ ਜਾਂਦੀ ਆ।
ਉਹ ਵੀ ਮੈਂ ਲਿਆਉਂਦੀ ਆ।
ਮੈਂ ਤਾਂ ਜਮਾ ਬਾਹਰ ਨਿਕਲ ਕੇ ਰਾਜੀ ਨਹੀਂ ਹੈਗੀ, ਜਮਾ ਵੀ। ਮੈਨੂੰ ਤਾਂ ਐ ਹੁੰਦਾ ਵੀ ਮੈਨੂੰ ਹਰੇਕ ਚੀਜ਼ ਘਰੇ ਮਿਲੇ, ਵੀ ਮੈਂ ਜਮਾ ਬਾਹਰ ਨਾ ਜਾਵਾਂ।
ਨਹੀਂ, ਜਦੋਂ ਬੰਦੇ ਨੂੰ ਸਰਦਾ ਹੀ ਨਹੀਂ ਵੀ ਅਸੀਂ ਗੰਦ ਕਿਉਂ ਭੌਂਕੀਏ, ਗੰਦ ਕਿਉਂ ਬੋਲੀਏ, ਬੋਲਣ ਦੀ ਲੋੜ ਹੀ ਨਹੀਂ।
ਉਹੀ ਤਾਂ ਗੱਲ ਆ, ਜਦੋਂ ਦੇਖਣਾ ਫਿਰ
ਹਾਂ,
ਫਿਰ ਬੋਲਣਾ ਵੀ ਗੰਦ ਆ।
ਆਪਦੇ ਪਹਿਲੇ ਲਗਾਮ ਰੱਖੋ ਵੀ ਧੀ ਭੈਣ ਨੂੰ ਬੋਲੋ ਹੀ ਨਾ ਬਸ।
ਉਹੀ ਤਾਂ ਗੱਲ ਆ। ਮੈਂ ਤਾਂ ਅੱਜ ਮੈਂ ਗੱਗੀ ਨੂੰ ਦੱਸਿਆ, ਮੈਂ ਕਿਹਾ ਦੇਖ ਲੈ ਫਰੈਂਡ ਰਿਕੁਐਸਟ ਆਈ ਪਈ ਆ, ਮੈਂ ਕਿਹਾ ਜੋ ਬੰਦੇ ਦਾਦੇ ਦੀ।
ਹਾਂ,
ਮੈਂ ਕਿਹਾ ਨਾਲੇ ਤਾਂ ਬਿੜਕਾਂ ਲੈਣੀਆਂ ਨੇ ਸਾਰੇ ਕਿਤੇ, ਨਾਲੇ ਗੰਦ ਬੋਲਣਾ।
ਮੈਂ ਦੇਖਦਾ ਵੀ ਕਿਵੇਂ ਭੁੱਖੇ ਮਾਰਦੇ ਨੇ ਕੀ ਨੇ ਮੇਰੇ ਵਗੈਰਾ।
ਹਾਂ।
ਰੱਬ ਤਾਂ ਰੋਟੀ ਸਭ ਨੂੰ ਹੀ ਦਿੰਦਾ,
ਮੰਮੀ ਜੋ ਬਣ ਕੇ ਪਾਪਾ।
ਹੂੰ, ਰੋਟੀ ਤਾਂ ਰੋਟੀ ਤਾਂ ਸਭ ਨੂੰ ਮਿਲਦੀ, ਪਹਿਲਾਂ ਕਿਹੜਾ ਅਸੀਂ ਖਾਂਦੇ ਨਹੀਂ ਸੀ ਰੋਟੀ।
ਸਭ ਮਿਲਦੇ ਰੋਟੀ।
ਕਿਸੇ ਬਿਨਾਂ ਕੋਈ ਨਹੀਂ ਰਹਿੰਦਾ ਹੁੰਦਾ। ਰੋਟੀ ਤਾਂ ਰੱਬ ਹਰੇਕ ਨੂੰ ਦਿੰਦਾ ਗਾ, ਠੀਕ ਆ। ਉਹ ਐਡੀ ਦੂਰ ਬੈਠਾ ਵਿਚਾਰਾ, ਉਹ ਸਾਡੀ ਖਾਤਰ ਹੀ ਬੈਠਾ, ਰੋਟੀ ਕਮਾਉਣ ਦੀ ਖਾਤਰ।
ਹਾਂ, ਜਾਂ ਆਪ ਦੇ ਲਾ ਭੁੱਖਾ ਕੱਟਦਾ।
ਅਸੀਂ ਨਾ ਅੱਜ ਤੱਕ ਕਿਸੇ ਤੇ ਡਿਪੈਂਡ ਰਹੇ ਆ, ਨਾ ਸਾਨੂੰ ਲੋੜ ਆ ਕਿਸੇ ਤੇ ਡਿਪੈਂਡ ਰਹਿਣ ਦੀ। ਅਸੀਂ ਤਾਂ ਆਪਦਾ ਮਿਹਨਤ ਕਰਕੇ ਖਾਣ ਵਾਲੇ ਆ, ਪਹਿਲਾਂ ਵੀ ਮਿਹਨਤ ਕਰੀ ਆ, ਹੁਣ ਵੀ ਕਰਦੇ ਆ। ਕਿਸੇ ਤੇ ਡਿਪੈਂਡ ਅਸੀਂ ਕਦੇ ਨਹੀਂ ਰਹੇ ਅੱਜ ਤੱਕ, ਕਿਸੇ ਦੇ ਘਰੇ ਰਾਤ ਨਹੀਂ ਕੱਟੀ ਅਸੀਂ।
ਹਾਂ,
ਘੱਟ ਖਾਧੀ ਆ, ਚਾਹੇ ਅੱਧੀ ਖਾਧੀ ਆ, ਚਾਹੇ ਚਟਣੀ ਨਾਲ ਖਾਧੀ ਆ, ਇੱਜ਼ਤ ਦੀ ਖਾਧੀ ਆ ਤੇ ਆਪਦੇ ਘਰੇ ਖਾਧੀ ਆ, ਕਿਸੇ ਤੋਂ ਮੰਗਣ ਨਹੀਂ ਗਏ, ਠੀਕ ਆ।
ਇੱਜ਼ਤ ਦੀ ਖਾਧੀ ਹੈ।
ਨਾ ਰੱਬ ਇਹੋ ਜਿਹਾ ਮੌਕਾ ਦਵੇ ਵੀ ਹਾਂ ਸਾਨੂੰ ਕਿਸੇ ਮੂਹਰੇ ਹੱਥ ਅੱਡਣੇ ਪੈਣ। ਅਸੀਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਵੀ ਬਸ ਸਾਨੂੰ ਰੱਬਾ ਤੂੰ ਹੀ ਦੇਣਾ ਜੋ ਕੁਛ ਦੇਣਾ, ਅਸੀਂ ਕਿਸੇ ਤੋਂ ਨਹੀਂ ਮੰਗਣਾ, ਨਾ ਅਸੀਂ ਕਿਸੇ ਤੇ ਡਿਪੈਂਡ ਰਹਿਣਾ।
ਆਪਦਿਆਂ ਦੀ ਬੰਦਾ ਹਿਸਾਬ ਮੰਗਦਾ ਹੈ, ਦੂਜਿਆਂ ਤੋਂ ਤਾਂ ਮੰਗਦਾ।
ਹੂੰ।
ਜਿਨ੍ਹਾਂ ਨੂੰ ਛੇ ਛੇ ਪੰਜ ਪੰਜ ਚਾਰ ਚਾਰ ਲੱਖ ਦੇ ਕੇ ਨਹੀਂ ਹਿਸਾਬ ਮੰਗਿਆ, ਇੱਥੇ ਦੇਖਣਾ ਵੀਹ ਹਜ਼ਾਰ ਰੁਪਇਆ ਦੇ ਕੇ ਕੱਲੀ ਕੱਲੀ ਚੀਜ਼ ਗਿਣਨੀ।
ਹਾਂ, ਚੱਲ ਕੋਈ ਨਾ।
ਹਾਂ, ਫਿਰ ਅਸੀਂ ਕਿਹੜਾ ਟੱਬਰ ਸੀ, ਅਸੀਂ ਕਿਹੜਾ ਪਰਿਵਾਰ ਆ?
ਉਹੀ ਤਾਂ ਗੱਲ ਆ।
ਜੇ ਆਪਦਾ ਪਰਿਵਾਰ ਸਮਝਦਾ ਫਿਰ ਫਿਰ ਲੈ
ਨਹੀਂ, ਜੇ ਬੰਦਾ ਪਰਿਵਾਰ ਸਮਝੇ ਮੰਮੀ ਭੱਜੇ ਕਿਉਂ ਛੱਡ ਕੇ? ਪਹਿਲਾਂ ਤੂੰ ਇਹੀ ਦੱਸ।
ਹਾਂ
ਚੱਲ ਆਪਣੇ ਨਾਲ ਗੁੱਸਾ ਦੀ, ਤੇਰੇ ਨਾਲ ਲਾ ਲਾ, ਮੇਰੇ ਨਾਲ ਲਾ ਲਾ, ਠੀਕ ਆ, ਬੱਚਿਆਂ ਨਾਲ ਤਾਂ ਨਹੀਂ ਦੀ।
ਹਾਂ, ਨਾ।
ਬੱਚਿਆਂ ਕੋਲੇ ਵੀ ਨਹੀਂ ਚੀਜ਼ ਜਰੀ, ਬੱਚਿਆਂ ਦੀਆਂ ਫੀਸਾਂ ਵੀ ਬੰਦ ਕਰਤੀਆਂ। ਚੱਲ ਕੋਈ ਨਾ, ਹੁਣ ਕਿਹੜਾ ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾਣੀਆਂ, ਸਭ ਕੁਝ ਹੋ ਜਾਣਾ।
ਜਵਾਕਾਂ ਨਾਲ ਤਾਂ ਕੋਈ ਦੁਸ਼ਮਣੀ ਨਹੀਂ ਹੁੰਦੀ, ਕੋਈ ਵੈਰ ਨਹੀਂ ਹੁੰਦਾ, ਮਾਂ ਬਾਪ ਨਾਲ ਜਿੰਨੀ ਮਰਜ਼ੀ ਹੁੰਦੀ।
ਉਹੀ ਤਾਂ ਗੱਲ ਨਾ ਆਪਾਂ ਅੱਜ ਤੱਕ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਹੈ ਵੀ ਤੁਸੀਂ ਕਿਸੇ ਨੂੰ ਬੁਲਾਉਣਾ ਨਹੀਂ। ਮੇਰੀ ਅੱਜ ਵੀ ਸਾਰੇ ਸਿਫਤ ਇਹੀ ਕਰਦੇ ਨੇ ਵੀ ਉਹਨੇ ਕਦੇ ਬੱਚਿਆਂ ਨੂੰ ਕਦੇ ਨਹੀਂ ਰੋਕਿਆ। ਆਪਾਂ ਕਿਸੇ ਨਾਲ ਗੁੱਸੇ ਗਿੱਲੇ ਹੋ ਜਾਈਏ ਰਿਸ਼ਤੇਦਾਰ ਨਾਲ, ਮੈਂ ਕਦੇ ਬੱਚਿਆਂ ਨੂੰ ਨਹੀਂ ਰੋਕਿਆ ਵੀ ਤੁਸੀਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਜਾਂ ਤੁਸੀਂ ਉਹਨਾਂ ਨੂੰ ਬੁਲਾਉਣਾ ਨਹੀਂ।
ਟੋਕੇ ਹੀ ਨਹੀਂ।
ਮੇਰੇ ਬੱਚੇ ਬੁਲਾਉਂਦੇ ਨੇ।
ਬੁਲਾਉਣਾ ਫਰਜ਼ ਹੈ, ਬੱਚਿਆਂ ਨਾਲ ਤਾਂ ਕੋਈ ਬਹਿਸ ਨਹੀਂ।
ਹੂੰ।
ਮੈਂ ਬੱਚਿਆਂ ਨਾਲ ਕੀ ਬਹਿਸ ਹੈਗੀ ਇਹ ਗੱਲ 'ਚ।
ਚਲੋ ਠੀਕ ਹੈ ਜੀ, ਬਾਕੀ ਕਰਦੇ ਹਾਂ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਆ।
ਨਹੀਂ, ਮੈਨੂੰ ਤਾਂ ਗੁੱਸਾ ਇਸ ਗੱਲ ਤੇ ਚੜਿਆ ਵੀ ਨਾ ਤਾਂ ਤੂੰ ਫਰੈਂਡ ਉਹ ਰਿਕੁਐਸਟ ਭੇਜਦਾ, ਫਿਰ ਦੇਖਦਾ ਕਾਹਤੋਂ ਸਾਨੂੰ?
ਹਾਂ, ਉਹੀ ਤਾਂ ਗੱਲ ਆ।
ਤੂੰ ਬਲੌਕ ਰੱਖ ਸਾਨੂੰ।
ਚਲੋ ਦੇਖੀ ਜਾਂਦੇ ਮੰਮੀ, ਆਪਾਂ ਕਿਹੜਾ ਕੁਛ ਉਹ ਕਰਦੇ ਆ, ਆਪਾਂ ਤਾਂ ਆਪਦੇ ਘਰੇ ਬਲੌਗ ਬਣਦੇ ਨੇ।
ਹਾਂ। ਨਹੀਂ, ਮਾੜਾ ਚੰਗਾ ਨਹੀਂ ਕਰਦੇ, ਘਰੇ ਬੈਠੇ ਆ।
ਅਸੀਂ ਤਾਂ ਪਹਿਲਾਂ ਨਹੀਂ ਤੀ ਕੀਤਾ, ਨਾ ਕਰੀਏ, ਨਾ ਸਾਨੂੰ ਲੋੜ।
ਆ ਹੁਣ ਤਾਂ ਆਪਦੇ ਪੁੱਤਰ ਨਾਲ ਬਣਾਈਆਂ ਨੇ ਇੰਸਟਾਗ੍ਰਾਮ ਤੇ, ਮਾੜੀ ਗੱਲ ਆ, ਮੇਰੇ ਨਾਲ ਬਣਦੀਆਂ ਨੇ।
ਹੂੰ,
ਕਿਸੇ ਐਂ ਤਾਂ ਨਹੀਂ ਵੀ ਕੋਈ ਬੰਦੇ ਖੜੇ ਨੇ।
ਉਹੀ ਤਾਂ ਗੱਲ ਆ। ਹੱਸ ਖੇਡ ਲੈਂਦੇ ਆ, ਸਾਡਾ ਟਾਈਮ ਪਾਸ ਹੋ ਜਾਂਦਾ, ਸਾਡਾ ਦਿਨ ਵਧੀਆ ਨਿਕਲ ਜਾਂਦਾ ਬਲੌਗ ਬਣਾ ਕੇ, ਉਹਦੇ 'ਚ ਬੀਜੀ ਰਹਿੰਦੀ ਆ ਮੈਂ।
ਹਾਂ,
ਇੰਸਟਾਗ੍ਰਾਮ ਤੇ ਅਸੀਂ ਰੀਲਾਂ ਬਣਾ ਲੈਂਦੇ ਆ, ਉਹਦੇ 'ਚ ਬੀਜੀ ਰਹਿੰਦੀ ਆ। ਨਹੀਂ ਹੁਣ ਨੂੰ ਤਾਂ ਮੈਂ ਮਰੀ ਹੁੰਦੀ ਟੈਨਸ਼ਨ ਲੈ ਕੇ।
ਕੀ ਹੈ। ਹਾਂ, ਆ ਪੰਦਰਾਂ,
ਅਜੇ ਮੰਮੀ ਨਾ ਹੁੰਦੀ, ਨਾ ਮਾੜੀ ਮੋਟੀ ਗਰਦਨ ਗੁਰਦਨ ਮਲਦੀ ਜਾਂ ਦੇਖਦੀ, ਮੈਂ ਤਾਂ ਖਤਮ ਤੀ ਜਿਸ ਹਿਸਾਬ ਨਾਲ ਮੇਰੀ ਹਾਲਤ ਤੀ।
ਹਾਂ, ਵੀਹ ਦਿਨ ਤਾਂ ਪੱਚੀ ਦਿਨ ਤਾਂ ਊਂ ਪਿਆ ਰਿਹਾ।
ਅੱਜ ਵੀ ਮੇਰੀ ਇੰਨੀ ਪੋਜੀਸ਼ਨ ਖਰਾਬ ਆ, ਮੇਰੀਆਂ ਆਹ ਸਾਰੀਆਂ ਲੱਤਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਨਾ ਦਰਦ ਹੋ ਰਿਹਾ, ਸੁੱਕਾ ਦਰਦ ਹੋ ਰਿਹਾ, ਸਾਰੀ ਬੈਕ ਦਰਦ ਹੋ ਰਹੀ ਆ। ਹੁਣ ਮੈਂ ਗੋਲੀ ਖਾਧੀ ਆ, ਦੋ ਘੁੱਟਾਂ ਦੁੱਧ ਦੀਆਂ ਲਈਆਂ ਨੇ, ਦੇਖ ਲਓ ਕਿੰਨਾ ਕੁ ਕੱਪ ਆ, ਦੋ ਘੁੱਟਾਂ ਦੁੱਧ ਦੀਆਂ ਲੈ ਕੇ ਹੁਣ ਬਸ ਪੈਣ ਲੱਗਿਆ। ਇੰਨੇ ਮੇਰੀ ਹਾਲਤ ਜ਼ਿਆਦਾ ਖਰਾਬ ਆ। ਮੈਂ ਫੇਰ ਵੀ ਬਲੌਗ ਵੀ ਬਣਾਇਆ ਇੰਸਟਾਗ੍ਰਾਮ ਤੇ, ਮੈਂ ਰੀਲਾਂ ਵੀ ਪਾਈਆਂ ਨੇ ਵੀ ਚਲੋ ਹਨਾ ਥੋੜਾ ਜਿਹਾ ਦਿਮਾਗ ਰਿਲੈਕਸ ਹੋ ਜਾਂਦਾ ਬੰਦੇ ਦਾ, ਧਿਆਨ ਦੂਜੇ ਪਾਸੇ ਲੱਗ ਜਾਂਦਾ।
ਹਾਂ,
ਚਲੋ ਕੋਈ ਨਾ, ਮਾੜਾ ਚੰਗਾ ਟਾਈਮ ਤਾਂ ਆਉਂਦਾ ਹੀ ਰਹਿੰਦਾ ਹਰੇਕ ਤੇ ਆਉਂਦਾ, ਕਿਸੇ ਤੇ ਪਹਿਲਾਂ ਆ ਜਾਂਦਾ, ਕਿਸੇ ਤੇ ਬਾਅਦ ਚ ਆ ਜਾਂਦਾ।
ਸਭ ਤੇ ਹੀ ਆਉਂਦਾ, ਕੋਈ ਗੱਲ ਨਹੀਂ। ਇਹਦੇ ਕਰਮਾਂ 'ਚ ਲੋਕਾਂ ਨੂੰ ਲਿਖਾ ਖਿਲਾਉਣਾ ਲਿਖਿਆ ਹੋਇਆ, ਲਿਖਿਆ ਹੋਇਆ।
ਆਪਣੇ ਕਰਮਾਂ 'ਚ ਮੰਮੀ ਸਾਡੇ, ਮੇਰੇ ਤੇ ਯਾਰ ਜੋਬਨ ਦੇ ਡੈਡੀ ਦੇ ਕਰਮਾਂ 'ਚ ਨਾ ਤਾਂ ਪੇਕਿਆਂ ਦਾ ਖਾਣਾ ਗਾ, ਨਾ ਸਹੁਰਿਆਂ ਦਾ ਖਾਣਾ ਗਾ।
ਹਾਂ, ਹੈ ਨਹੀਂ।
ਅਸੀਂ ਤਾਂ ਇਹ ਗੱਲ ਸੋਚੀ ਹੋਈ ਆ ਵੀ ਨਾ ਖਾਈਏ, ਠੀਕ ਆ, ਨਾ ਰੱਬ ਖਵਾਵੇ, ਨਾ ਪੇਕਿਆਂ ਦਾ ਖਵਾਵੇ, ਨਾ ਸਹੁਰਿਆਂ ਦਾ ਖਵਾਵੇ, ਅਸੀਂ ਆਪਦੀ ਮਿਹਨਤ ਕਰਕੇ ਖਾਵਾਂਗੇ। ਬਸ ਪਰਮਾਤਮਾ ਸਾਨੂੰ ਤਰੱਕੀ ਦੇਵੇ, ਸਾਡੇ ਵਾਸਤੇ ਰਸਤੇ ਆਸਾਨ ਕਰੇ ਤੇ ਅਸੀਂ ਮਿਹਨਤ ਕਰਾਂਗੇ।
ਹਾਂ, ਬਸ ਬਸ।
ਅਸੀਂ ਮਿਹਨਤ ਤੋਂ ਨਹੀਂ ਭੱਜਦੇ, ਪਹਿਲਾਂ ਵੀ ਕੀਤੀ ਆ, ਹੁਣ ਵੀ ਡਟ ਕੇ ਮਿਹਨਤ ਕਰਾਂਗੇ, ਕੋਈ ਚੱਕਰ ਨਹੀਂ ਹੈਗਾ।
ਕੋਈ ਨਾ, ਜਿੱਥੇ ਚਾਰ ਮਹੀਨੇ ਹੋਰ ਨਿਕਲੇ ਨੇ,
ਆਪਦੇ ਬੱਚਿਆਂ ਦੀ ਖਾਤਰ ਕਰਨੀ ਆ, ਆਪਦੇ ਘਰ ਦੀ ਖਾਤਰ ਕਰਨੀ ਆ।
ਆ ਦੋ ਮਹੀਨੇ ਨੇ ਤਿੰਨ, ਕੋਈ ਨਾ ਔਖੇ ਸੌਖੇ ਨਿਕਲ ਜਾਣਗੇ।
ਹਾਂ, ਉਹੀ ਤਾਂ ਗੱਲ ਆ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ bye, good ਨਾਈਟ।
ਮੰਮੀ ਗੁੱਡ ਨਾਈਟ ਕਰ ਦਿਓ।
ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ
ਹਾਂ, ਸਬਸਕ੍ਰਾਈਬ ਕਰੋ।
ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਸਬਸਕ੍ਰਾਈਬ ਕਰਿਓ।
ਕੋਈ ਗੱਲ ਨਹੀਂ, ਜਿਹੜਾ ਕੋਈ ਦੇਖਦਾ ਸਾਨੂੰ ਦੇਖੀ ਜਾਵੇ, ਉਹਲੇ ਚੋਰੀਆਂ ਸਾਨੂੰ ਸਾਰਾ ਹੀ ਪਤਾ ਵੀ ਸਾਨੂੰ ਕੌਣ ਦੇਖਦਾ ਕੌਣ ਨਹੀਂ ਦੇਖਦਾ।
ਹਾਂ,
ਪਰ ਸਾਡੀ ਫੈਮਿਲੀ, YouTube ਫੈਮਿਲੀ ਨੇ ਸਾਨੂੰ ਫੁੱਲ ਸਪੋਰਟ ਦਿਖਾਉਣਾ ਸਾਡੇ ਨੂੰ।
ਇਹ ਸਾਡੀ ਹਾਂ, ਤੇ ਸਾਨੂੰ ਨਾ ਸਾਰਾ ਪਤਾ ਲੱਗ ਜਾਂਦਾ, ਸਾਡੇ ਮੋਬਾਈਲ ਤੇ ਸਾਰੀ ਆਈਡੀਆ ਵੀ ਨਿਕਲ,
ਬਹੁਤ ਪਿਆਰ ਕਰਦੇ ਆਪਣੀ YouTube family ਵੀ, ਇੰਸਟਾਗ੍ਰਾਮ ਫੈਮਿਲੀ ਵੀ।
ਸਾਰੀਆਂ ਆਈਡੀਆਂ ਖੁੱਲ ਜਾਂਦੀਆਂ ਨੇ, ਸਾਰਾ ਕੁਝ ਦੇਖ ਜਾਂਦਾ ਵੀ ਕਿਹਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਕਿਹਨੇ ਨਹੀਂ ਕੀਤਾ ਹੋਇਆ, ਇਹ ਵੀ ਸਾਨੂੰ ਪਤਾ ਲੱਗ ਜਾਂਦਾ। ਬਾਕੀ ਜਿਹਨੇ ਦੇਖਣਾ ਦੇਖੀ ਜਾਣਾ, ਆਪਾਂ ਨੂੰ ਕੋਈ ਚੱਕਰ ਨਹੀਂ। ਤੇ ਜਾਣ ਕੇ ਆਏ ਅਗਲਾ ਦੇਖਦਾ ਵੀ ਦੇਖੀਏ ਕੀ ਕਰਦੇ ਨੇ, ਭੁੱਖੇ ਨੇ ਕਿ ਰੋਟੀ ਖਾਂਦੇ ਨੇ ਕਿ ਨਹੀਂ ਖਾਂਦੇ ਕਿ ਨਹੀਂ।
ਹਾਂ,
ਚਲ ਬਾਕੀ ਠੀਕ ਹੈ ਜੀ, ਮਿਲਦੇ ਆ ਅਗਲੇ ਬਲੌਗ 'ਚ। Bye bye.
Bye bye, good night.